ਅਸੀਂ ਅਸੀਂ ਤੇਰੀ ਬਰਾਦਰੀ ਦੇ ਹੈਗੇ, ਹੋਰ ਥੋੜੇ ਅਸੀਂ ਹੈਗੇ।
ਜਦੋਂ ਆਪਣੇ ਜਦੋਂ ਵੱਡਾ ਰੌਲਾ ਪਿਆ ਸੀ ਉੱਨੀ ਸੌ ਸੰਤਾਲੀ ਵਾਲਾ, ਜਦੋਂ ਵੰਡਿਆ ਗਿਆ ਸੀਗਾ ਦੇਸ਼, ਉਦੋਂ ਤੁਸੀਂ ਕਿੱਡੇ ਕੁ ਹੈਗੇ ਸੀ?
ਹਾਂ, ਮੈਨੂੰ ਸਮਾਰਾ ਪੂਰਾ ਹੀ ਪਿਆ ਜਾਂਚ ਕਰ ਲੈ, ਦਸ ਸਾਲਾਂ ਦੀ ਮੈਂ, ਪੰਜਾਂ ਦੀ ਮੈਂ, ਸਮਾਰਾ ਪੂਰਾ ਹੈ।
ਅੱਛਾ।
ਰੋਲਾ ਪਿਆ।
ਕਿਹੜਾ ਪਿੰਡ ਹੈਗਾ ਸੀ ਤੁਹਾਡਾ ਪਿਛਲਾ?
ਸਾਡਾ ਪਿੰਡ ਨੇੜੇ ਕੋਈ ਨਹੀਂ ਆਈ।
ਚੱਕ ਬਾ।
ਸਾਡਾ ਪਛਾਣਵਾ ਪਿੰਡ ਵੈਦਾ ਹੀ ਉਕਾੜੇ, ਆਰਫ, ਸਾਹੀਵਾਲ, ਇਹ ਸਾਰੇ ਆ ਹੋਰ ਹੋਰ ਆ।
ਅੱਛਾ।
ਅਸੀਂ ਤਾਂ ਬੜੇ ਦੂਰੋਂ ਆਏ ਹੋਏ ਆ।
ਉੱਥੇ ਉਹ, ਤੇ ਤੁਹਾਡੀ ਗੋਤ ਕੀ ਹੈ?
ਸਾਡੀ ਗੋਤ ਰਾਹ ਸਿੱਖ ਹੈ।
ਨਹੀਂ, ਰਾਏ ਸਿੰਘ ਤਾਂ ਜਾਤ ਹੋ ਗਈ ਨਾ ਤੁਹਾਡੀ।
ਨਾ।
ਗੋਤ ਕੀ ਹੈ?
ਨਾ, ਇਹ
ਛੋਟੀ ਛੋਟੀ।
ਜਾਤ ਗੋਗੇ ਨਹੀਂ।
ਹਾਂ।
ਮੈਂ ਇੱਕ ਵਾਰ ਨਾ ਦੀ।
ਅੱਛਾ, ਤੁਸੀਂ ਕੌਣ
ਆ ਕਹਾਣੀ ਆ ਕਹਾਣੀ।
ਮੈਂ ਇੱਕ ਵਾਰ ਗੱਲ ਕੀਤੀ ਆ।
ਚਲੋ ਬੇਬੇ, ਅੱਛਾ ਤੁਸੀਂ ਦੱਸੋ ਵੀ ਤੁ- ਪਿਛਾਂ ਪਾਕਿਸਤਾਨ ਤੁਹਾਨੂੰ ਕੀ ਕਹਿੰਦੇ ਸੀ? ਮਾਤਮ ਕਹਿੰਦੇ ਸੀ ਕਿ ਰਾਜਪੂਤ ਕਹਿੰਦੇ ਸੀ ਕਿ?
ਨਾ, ਰਾਹ ਸਿੱਖ, ਰਾਹ ਸਿੱਖ ਸੱਦੇ ਹੈ ਕਿ ਪਿੰਡ ਹੈ ਰਾਵਾਂ ਦੇ ਕੇ।
ਤੇ ਫਿਰ ਉਹ ਤੁਹਾਡੇ ਉਹ ਲੱਗਦੀ ਨਹੀਂ ਸੀਗੀ ਕਲਾਸ ਕਿ ਜਰਾਇਮ ਪੇਸ਼ਾ ਨਹੀਂ ਲੱਗਿਆ ਹੋਇਆ ਸੀ?
ਥਾਣੇ 'ਚ ਹਾਜ਼ਰੀ ਲੱਗਦੀਆਂ?
ਥਾਣੇ 'ਚ ਹਾਜ਼ਰੀ ਨਹੀਂ ਲੱਗਦੀ ਸੀ?
ਨਾ, ਕੁਛ ਨਹੀਂ।
ਇਹ ਦੋ ਥਾਣੇ ਸਦਰ
ਰਲੇ ਵਸਦੇ ਅਸੀਂ ਰਲੇ।
ਅੱਛਾ।
ਉਦੋਂ ਪਾਕਿਸਤਾਨ ਹਿੰਦੁਸਤਾਨ ਇਕੱਠਾ ਸੀ।
ਉੱਥੇ ਜਦੋਂ ਤੁਸੀਂ ਫਿਰ ਸੰਤਾਲੀ ਚ ਜਦੋਂ ਉੱਥੋਂ ਚੱਲ ਕੇ ਆਏ ਇੱਥੇ, ਤੇ ਇੱਥੇ ਕਿੱਥੇ ਰਹਿ- ਰਿਹਾਇਸ਼ ਕੀਤੀ ਸੀਗੀ?
ਬੜੇ ਬੜੇ ਪਿੰਡਾਂ ਚ ਭਾਵੇਂ, ਬੜੇ ਬੜੇ ਪਿੰਡਾਂ 'ਚ।
ਅੱਛਾ।
ਬਾਹਮਣੀ, ਇਸ ਤੋਂ ਅਗਾ ਫਿਰੋਜ਼ਪੁਰ ਤੋਂ ਅਗਾ ਅਗਾ ਮੈਨੂੰ ਨਾਂ ਨਹੀਂ ਆਉਂਦੇ, ਬੜੇ ਪਿੰਡ ਭਵੇਂ ਆਏ ਅਸੀਂ।
ਅੱਛਾ, ਤੇ ਇੱਥੇ ਇਸ ਪਿੰਡ ਵਿੱਚ ਮੁਹਾਰ ਜਮਸ਼ੇਰ ਦੇ ਵਿੱਚ ਜਿੱਥੇ ਬੈਠੇ ਹੋ, ਇੱਥੇ ਕਿੰਨੀ ਦੇਰ ਹੋ ਗਈ ਤੁਹਾਨੂੰ ਰਹਿੰਦਿਆਂ ਨੂੰ?
ਇਹ ਤੇ ਕਾਰੋਬਾਰ ਸੀ।
ਇਕਾਹਠ ਬਾਹਠ। ਤੇ ਉਸ ਤੋਂ ਬਾਅਦ ਫਿਰ ਜਦੋਂ ਇਹ ਹੜ੍ਹ ਆਉਂਦਾ ਹੈਗਾ ਤੇ ਜਾਂ ਜੰਗ ਲੱਗਦੀ ਹੈਗੀ ਹੈ ਜਾਂ ਖਤਰਾ ਵੱਧਦਾ ਹੈਗਾ ਦੂਜੇ ਦੇਸ਼ ਨਾਲ ਆਪਣੇ ਦੇ- ਭਾਰਤ ਦੇਸ਼ ਦਾ, ਜਦੋਂ ਟੱਕਰ ਟਕਰਾਅ ਪੈਦਾ ਹੁੰਦਾ ਹੈ, ਉਹਨਾਂ ਹਾਲਤਾਂ 'ਚ ਫਿਰ
ਤੇ ਇੱਥੋਂ ਰੇਹ ਰੂਹ ਤੇ ਲੱਗ ਜਾਂਦੇ ਆ।
ਸਮਝ ਨਹੀਂ ਆਉਂਦੀ।
ਆ ਹੁਣ ਪੁਲ ਵਾਹ ਵਾਹ ਬਣੀ ਹੈ ਤੇ ਕੋਈ ਲੱਗ ਜਾਂਦੇ ਆ।
ਜਦੋਂ ਇਹਦਾ ਖਤਰਾ ਹੁੰਦਾ, ਸਾਨੂੰ ਆਉਣ ਜਾਣ ਦੀ ਦਿੱਕਤ ਹੈ।
ਹਾਂਜੀ,
ਹੋਰ ਸਾਨੂੰ ਕੋਈ ਦਿੱਕਤ।
ਬਾਕੀ ਪੈਂਹਠ ਕੀ ਜੰਗ ਲੱਗੀ, ਇਕਹੱਤਰ ਦੀ ਜੰਗ ਲੱਗੀ ਹੈ ਵੀ, ਲੇਕਿਨ ਸਾਡਾ ਇੱਥੇ ਬੰਦ ਆਦਮੀ ਦਾ ਨੁਕਸਾਨ ਨਹੀਂ ਹੋਇਆ।
ਹੂੰ
ਬਾਕੀ ਜੋ ਜਿਵੇਂ ਟੀ ਟਿਊਬਵੈੱਲ ਹੈ ਜਾਂ ਮਕਾਨ ਹੈ, ਪੱਟ ਕੇ ਲੈ ਜਾਂਦੇ।
ਅੱਛਾ।
ਬਾਕੀ ਲੇਕਿਨ ਉਸ ਟਾਈਮ ਟਾਈਮ ਬਹੁਤ ਅੱਛਾ ਸੀ।
ਉਹਦਾ ਟਾਈਮ।
ਅੱਜ ਤਾਂ ਇੱਕ ਮਰਲੇ ਇੱਥੇ ਲੈ ਲਓ, ਮੈਂ ਤੇਰਾ ਭਰਾ ਨਾ, ਮੈਂ ਤੈਨੂੰ ਕੱਟ ਕੇ ਖਾ ਜਾਊਂਗਾ।
ਹੂੰ
ਇਹਦਾ ਟਾਈਮ ਉਦੋਂ ਕੁਛ ਟਾਈਮ ਸੀ ਉਹ।
ਤੇ ਆ ਅੱਜ ਹੁਣ ਜਿਵੇਂ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈਗੀ ਹੈ, ਇਹਨਾਂ ਹਾਲਤਾਂ ਦੇ ਵਿੱਚ ਇੱਥੇ ਕੋਈ ਡਾਕਟਰੀ ਸਹਾਇਤਾ ਨਹੀਂ ਪਹੁੰਚਦੀ, ਕੋਈ ਹੋਰ ਨਹੀਂ ਸਹਾਇਤਾ ਪਹੁੰਚਦੀ ਹੈਗੀ।
ਨਾ, ਕੋਈ ਸਹਾਇਤਾ ਨਹੀਂ ਆਉਂਦੀ।
ਤੇ
ਕੱਲ੍ਹ ਦੇ ਗੋਡੇ ਤੋਂ
ਆਹ ਲੱਤ ਕੱਲ੍ਹ ਦੀ ਖਲੋਤੀ ਪਈ ਤੇ ਨਾ ਕੋਈ ਡਾਕਟਰ ਆਉਂਦਾ ਪਿਆ ਨਾ ਕੁਛ।
ਹਾਂਜੀ।
ਇਹ ਘਰ ਦੇ ਇੱਥੇ।
ਹਾਂ, ਮੈਨੂੰ ਯਾਦ ਹੈਗਾ, ਅਸੀਂ ਪਿਛਲੇ ਸਾਲ ਨਹੀਂ ਤਾਂ ਉਦੋਂ ਪਿਛਲੇ ਸਾਲ ਅਸੀਂ ਇੱਥੇ ਕੈਂਪ ਲਾ ਕੇ ਗਏ ਸੀ।
ਦੋ ਹਜ਼ਾਰ ਤੇਈ ਚ।
ਤੇ ਡਾਕਟਰ ਇਕਵੰਨ ਸਾਹਿਬ ਹੈਗੇ ਸੀ ਗੁਰਦੁਆਰਾ ਸਾਹਿਬ ਵਿੱਚ, ਤੇ ਮੈਨੂੰ ਯਾਦ ਹੈ ਉਦੋਂ ਵੀ ਹੜ੍ਹ ਆਏ ਹੋਏ ਸੀਗੇ ਪਹਿਲਾਂ ਉਸ ਆ ਕੇ
ਕੋਈ ਸਾਲ ਤਾਂ ਭਾਵੇਂ ਐਵੇਂ ਲੱਗਦਾ ਹੋਵੇ।
ਬਾਕੀ ਠੀਕ ਹੈ, ਚਲੋ ਉਹ ਆਏ ਹਨ ਕੁਛ ਵੀ, ਜਦੋਂ ਹੁਣ ਸਾਨੂੰ ਮੁਸ਼ਕਿਲ ਹੁੰਦੀ ਨਾ, ਉਦੋਂ ਸਾਨੂੰ ਕੋਈ ਨਹੀਂ ਕੋਈ ਪੈਂਦਾ।
ਚਲੋ।
ਠੀਕ ਹੈ, ਮੈਨੂੰ ਲੋਕ ਕਹਿੰਦੇ ਨੇ ਤੂੰ ਬੋਲ, ਮੈਂ ਸਾਫ਼ ਕਹਿਣਾ ਵੀ ਹੁਣ ਜਿਵੇਂ ਮੁਸੀਬਤ ਆ ਗਈ ਹੈ, ਅੱਜ ਤੁਸੀਂ ਆਏ, ਬਾਅਦ ਵਿੱਚ ਭੁੱਲ ਜਾਓਗੇ।
ਹੂੰ ਨਹੀਂ ਚਲੋ, ਅੱਜ ਦੇ ਤਾਜ਼ਾ ਹਾਲਾਤ ਇਹ ਨੇ ਵੀ ਜਿਵੇਂ ਇਸ ਮੁਸ- ਚਲਦੀ ਮੁਸੀਬਤ ਦੇ ਵਿੱਚ ਸਾਡੇ ਇਲਾਕੇ ਦੇ ਐਮਐਲਏ ਸੋਨਾ ਸਾਹਿਬ ਤੁਹਾਡੇ ਕੋਲੇ ਆਏ ਨੇ, ਤੁਸੀਂ ਕਿਉਂ ਹੁਣ ਕਿਵੇਂ ਮਹਿਸੂਸ ਕਰਦੇ ਹੈਗੇ ਹੋ?
ਹੌਸਲਾ ਅਫਜ਼ਾਈ ਤਾਂ ਹੋਈ ਜਾਂਦੀ ਥੋੜੀ ਬਹੁਤੀ।
ਹੌਸਲਾ ਇਹ ਹੁੰਦਾ, ਚਲੋ ਮਗਰ ਜਿਵੇਂ ਆਪਾਂ ਦੋਨੋਂ ਝਗੜੇ ਮਗਰ ਮਦਦ ਹੁੰਦੀ ਹੈ, ਔਰ ਅਸੀਂ ਤਾਂ ਮਰੇ ਤਾਂ ਪਏ ਹੀ ਹਾਂ।
ਇਹ ਤਾਂ
ਭੈਣ ਭਰਾ ਦਾ ਕੋਈ ਸੁੱਖ ਦੁੱਖ।
ਨਹੀਂ, ਆਮ ਤੌਰ ਤੇ ਵੇਖਿਆ ਗਿਆ ਕਿ ਵੀ ਜਦੋਂ ਜਾਂ ਤਾਂ ਤੁਹਾਡੇ ਕੋਲੇ ਜਦੋਂ ਵੋਟਾਂ ਪੈਂਦੀਆਂ ਨਾ, ਉਦੋਂ ਆਉਂਦੇ ਹੋਣਗੇ ਕੋਈ ਐਮਐਲਏ, ਜਾਂ ਜਦੋਂ ਮੁਸੀਬਤ ਲੰਘ ਜਾਂਦੀ ਹੈ ਤਾਂ ਉਦੋਂ ਆਉਂਦੇ ਨੇ।
ਉਹਦਾ ਨਾਂ
ਉਹ ਉਦੋਂ ਵੀ ਨਹੀਂ ਆਣਗੇ।
ਉਦੋਂ ਵੀ ਨਹੀਂ ਆਉਂਦੇ।
ਉਦੋਂ ਵੀ ਉਠਣ ਟਾਈਮ ਆਣਗੇ, ਉਦੋਂ ਕਹਿਣ ਲੈ ਮੈਂ ਤੇਰੀ ਮਦਦ ਕਰੂੰਗਾ, ਉਹ ਕਰੂੰਗਾ। ਅੱਛਾ, ਮੈਂ ਇਹ ਕਹਿਣਾ, ਬਾਦਲ ਸਾਹਿਬ ਇੱਥੇ ਆਇਆ ਸੀ ਅਚਾਨਕ, ਕੋਈ ਕਿਸੇ ਨੂੰ ਪਤਾ ਸੀ।
ਸਾਡੀ ਸੜਕ ਬਣਾ ਦੇਵੇ। ਕੋਈ ਸੜਕ ਸਾਡੀ ਬਣਾ ਦੇਵੇ।
ਮੈਂ ਤਾਂ ਗਿਆ ਪੱਤਨ ਤੇ। ਅੱਛਾ, ਮੈਨੂੰ ਬੀ ਸਾਹਿਬ ਕਹਿੰਦੇ ਤੁਹਾਡੇ ਪਿੰਡ ਤਾਂ ਮੁੱਖ ਮੰਤਰੀ ਆ ਰਿਹਾ। ਮੈਂ ਕਿਹਾ, ਸਾਡੇ ਪਿੰਡ ਕੌਣ ਆਊਗਾ? ਬਿਲਕੁਲ ਸਾਦੇ ਕੱਪੜਿਆਂ ਚ ਆਇਆ, ਜਿਵੇਂ ਉਹਨੇ ਨਾ ਉੱਠ ਲਿਆਏ ਤੇ ਪਿੰਡ ਆ ਕੇ ਬੈਠਿਆ ਆ ਸਕੂਲ ਵਿੱਚ, ਆਮ ਬੰਦੇ ਨੂੰ ਉਹਨੇ ਬੁਲਾਇਆ। ਉਸ ਤੋਂ ਬਾਅਦ ਫਿਰ ਇਹ ਪੁਲ ਮਨਜ਼ੂਰ ਕਰ ਗਿਆ, ਆ ਵੱਡੀ ਹੁਣ ਬਣ ਰੱਖੀ ਨਾ, ਇਹ ਕਰ ਗਿਆ। ਫਿਰ ਦੁਬਾਰਾ ਰੱਖਿਆ ਮੰਤਰੀ ਲੈ ਕੇ ਆਇਆ, ਫਿਰ ਆ ਸੜਕ ਪਾਸ ਕਰਾ ਗਿਆ, ਇਹਦਾ ਪੈਸਾ ਪਾਸ ਕਰਾ ਗਿਆ। ਸਾਡੇ ਆ ਜਿੰਨੇ ਖੇਤਰ ਮੋਟਰ ਲੱਗੇ ਬਾਦਲ ਸਾਹਿਬ ਦੇ ਕੰਮ। ਸਾਨੂੰ ਤਾਂ ਜਿਹੜੇ ਹੋਣ ਵਾਲੇ ਮੰਤਰੀ ਨੇ ਕੁਛ ਨਾ, ਉਹ ਕਹਿੰਦੇ ਇਹ ਤਾਂ ਮਰਨ ਹੀ ਹੋਰ ਮਰਨ।
ਹੋਰਾਂ ਦੇ ਬੋਰਡ ਗਏ, ਉਤਰਾਂ ਦੇ ਬੋਰਡ
ਹੂੰ
ਚਲੋ ਅਸੀਂ ਇਹ ਕਹਿੰਦੇ ਹਾਂ, ਸਾਡੇ ਨਾਲ ਮੁਸੀਬਤ ਹੈ, ਚਲੋ ਤੁਸੀਂ ਕੁਛ ਨਹੀਂ ਕਰਦੇ, ਸਾਨੂੰ ਮਦਦ ਤਾਂ ਹੋਣੀ ਚਾਹੀਦੀ।
ਬਿਲਕੁਲ। ਤਾਂ ਅਸੀਂ ਬੈਠੇ ਹਾਂ ਪਿੰਡ ਜਮਸ਼ੇਰ ਮੁਹਾਰ।
ਮਾਰ
ਮੁਹਾਰ
ਮੁਹਾਰ ਜਮਸ਼ੇਰ। ਇੱਥੇ ਤੁਸੀਂ ਦੇਖ ਰਹੇ ਹੋ ਕਿ ਸਾਡੇ ਪਿੱਛੇ ਹੜ੍ਹਾਂ ਦਾ ਪਾਣੀ ਆਮ ਹੀ ਦਿਖਾਈ ਦੇ ਰਿਹਾ ਹੈ। ਲੋਕਾਂ ਦੀਆਂ ਫਸਲਾਂ ਡੁੱਬ ਚੁੱਕੀਆਂ ਨੇ, ਪਸ਼ੂਆਂ ਨੂੰ ਚਾਰਾ ਲਿਆਉਣਾ ਬਹੁਤ ਔਖਾ ਹੋ ਗਿਆ ਹੈ।
ਹੁਣ ਮੈਲਾ ਆਹ ਅਗਲਾ ਫੁੱਟਾ ਬਣ ਗਿਆ ਨਗਾਲ ਜਿਹੜਾ।
ਡਾਕਟਰੀ ਸਹਾਇਤਾ ਕੋਈ ਨਹੀਂ ਪਹੁੰਚ ਰਹੀ। ਅਸੀਂ ਸਰਕਾਰ ਅੱਗੇ ਦਰਖਾਸਤ ਕਰਦੇ ਹਾਂ ਕਿ ਇਹਨਾਂ ਬਾਰਡਰ ਦੇ ਲੋਕਾਂ ਦੀਆਂ ਸਮੱਸਿਆਵਾਂ ਸੁਣੇ, ਉਹਨਾਂ ਨੂੰ ਡਾਕਟਰੀ ਸਹਾਇਤਾ ਪਹੁੰਚਾਈ ਜਾਵੇ, ਪਸ਼ੂਆਂ ਦਾ ਖਾਣਾ ਪ- ਚਾਰਾ ਪਹੁੰਚਾਇਆ ਜਾਵੇ ਤੇ ਲੋਕਾਂ ਦੀ ਅ, ਸਾਰ ਲਈ ਜਾਵੇ। ਬਹੁਤ ਬਹੁਤ ਧੰਨਵਾਦ ਜੀ।